ਪਿਛਲੇ ਕੁਝ ਦਿਨਾਂ ਤੋਂ ਪੂਰੇ ਪੰਜਾਬ ਦੇ ਵਿੱਚੋਂ ਜੋ ਬੜੀਆਂ ਹੀ ਮੰਦ ਭਾਹੀਆਂ ਖਬਰਾਂ ਆ ਰਹੀਆਂ ਨੇ ਕਿ ਕਿਸਾਨ ਦੀ ਜਿਹੜੀ ਪੱਕੀ ਜਿਹੜੀ ਕਣਕ ਦੀ ਫਸਲ ਆ ਕਈ ਜਗ੍ਹਾ ਉਹਨੂੰ ਅੱਗ ਲੱਗੀ ਆ ਕਈ ਜਗ੍ਹਾ ਨਾਲ ਨੂੰ ਅੱਗ ਲੱਗੀ ਆ ਕਿਉਂਕਿ ਕਿਸਾਨ ਬੜੀ ਮਿਹਨਤ ਕਰਕੇ ਆਪਣੀ ਇਸ ਫਸਲ ਨੂੰ ਪਾਲਦਾ ਅਤੇ ਜਦੋਂ ਕਿਤੇ ਇਹ ਜੀ ਘਟਨਾ ਵਾਪਰ ਜਾਂਦੀ ਆ ਤਾਂ ਮੈਂ ਸਮਝਦਾ ਕਿ ਫਿਰ ਕਿਸਾਨ ਦਾ ਦੁੱਖ ਆ ਜਿਹੜਾ ਉਹ ਫਿਰ ਉਹ ਆਪ ਹੀ ਸਮਝ ਸਕਦਾ ਸੋ ਇਸ ਲਈ ਇਹਨਾਂ ਦਿਨਾਂ ਦੇ ਵਿੱਚ ਜਿੰਨਾ ਵੀ ਉਸਾਰੂ ਦਾ ਧਿਆਨ ਰੱਖੀਏ ਜਿੱਥੇ ਵੀ ਕਿਤੇ ਕੋਈ ਢਿੱਲੀਆਂ ਤਾਰਾਂ ਨੇ ਜਾਂ ਹੋਰ ਕਾਰਨ ਕੋਈ ਆਗਲ ਕਰਨ ਦੇ ਬਣ ਸਕਦੇ ਆ ਉਹਨਾਂ ਤੋਂ ਅਸੀਂ ਸੁਚੇਤ ਰਹੀਏ ਤੇ ਸਰਕਾਰ ਨੂੰ ਚਾਹੀਦਾ ਕਿ ਪੈਸਾ ਦੇਣੇ ਬਿਜਲੀ ਦੀ ਬੰਦ ਹੀ ਹੁੰਦੀ ਆ ਪਰ ਫਿਰ ਵੀ ਜਿੱਥੇ ਵੀ ਤਾਰਾਂ ਢਿੱਲੀਆਂ ਨੇ ਤਾਂ ਉਥੇ ਉਹ ਉਹ ਜਿਹੜੀ ਲਾਈਟ ਹੈਗੀ ਬੰਦ ਕੀਤੀ ਜਾਵੇ ਪੂਰੇ ਪੰਜਾਬ ਦੇ ਵਿੱਚੋਂ ਕਾਫੀ ਜਗ੍ਹਾ ਇਸ ਤਰ੍ਹਾਂ ਦੀ ਖਬਰ ਆਈਆਂ ਲੇਕਿਨ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਖਾਸ ਤੌਰ ਤੇ ਸਾਡੇ ਕੋਲ ਜਿਹੜੀ ਖਬਰ ਆਈ ਆ ਇਹ ਤਕਰੀਬਨ 4-500 ਏਕੜ ਜਿਹੜਾ ਇਕੱਠਾ ਹੀ ਜਿਹੜੀ ਕਣਕ ਅਤੇ ਨਾੜ ਕਣਕ ਦਾ ਜਿਹੜਾ ਸੜਿਆਵਾਜੀ ਦੇ ਵਿੱਚ ਬਹੁਤ سارے ਜਿਹੜੇ ਗਰੀਬ ਕਿਸਾਨ ਸੀਗੇ ਬਹੁਤ سارے ਉਹ ਕਿਸਾਨ ਜਿਨ੍ਹਾਂ ਨੇ ਠੇਕੇ ਤੇ ਲੈ ਕੇ ਜਿਹੜੀ ਉਹ ਉਹਨਾਂ ਨੇ ਕਣਕ ਵੇਚੀ ਹੋਈ ਸੀ ਜਿਹਨੇ ਠੇਕੇ ਤੇ ਜਿਹਨੀ ਉਹਨਾਂ ਕੋਲੇ ਉਸ ਤੋਂ ਬਿਨਾਂ ਕਈਆਂ ਦੀ ਮਸ਼ੀਨਰੀ ਵੀ ਟਰੈਕਟਰ ਵੀ ਸੜ ਗਏ ਨੇ ਉਹ ਪੰਜਾਬ ਸਰਕਾਰ ਤੋਂ ਮੈਂ ਇਹ ਮੰਗ ਕਰਦਾ ਕਿ ਜਲਦੀ ਤੋਂ ਜਲਦੀ ਕਿਸਾਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਇਹ ਨਹੀਂ ਕਿ ਮੁਆਵਜ਼ਾ ਮੁਆਵਜ਼ਾ ਜਿੰਨਾ ਬਣਦਾ ਵਾ ਤੇ 2022 ਕੋਨਟਰ ਦਾ ਅਸੀਂ ਲਾ ਕੇ ਦੇਖਦੇ ਹਾਂ ਕਣਕ ਦਾ ਉਹਦੇ ਹਿਸਾਬ ਦੇ ਨਾਲ ਬਾਕੀ ਤੂੜੀ ਵੀ ਜਿਹੜੀ ਬਣਨੀ ਸੀਗੀ ਕੀਤੇ ਦੇ ਵਿੱਚੋਂ ਸੋ ਉਹਦੇ ਹਿਸਾਬ ਦੇ ਨਾਲ ਜਿਹੜਾ ਇਹ ਮੁਆਵਜ਼ਾ ਕਿਸਾਨਾਂ ਨੂੰ ਮਿਲਣਾ ਚਾਹੀਦਾ ਤਾਂ ਜੋ ਜਿਹੜੇ ਇੱਕ ਕਿਸਾਨ ਵਿਚਾਰੇ ਜਿਨ੍ਹਾਂ ਨੇ ਠੇਕਾ ਵੀ ਦੇਣਾ ਵਾ ਜ਼ਿਮੀਦਾਰਾਂ ਦਾ ਜਿਹੜਾ ਜ਼ਮੀਨ ਠੇਕੇ ਤੇ ਲਈ ਆ ਅਤੇ ਖਰਚਾ ਵੀ ਸਾਰਾ ਜਿਹੜਾ ਆਪਦੇ ਕੋਲ ਕਰ ਚੁੱਕੇ ਨੇ ਸੋ ਉਹਨਾਂ ਦੀ ਪਰਪਾਈ ਹੋ ਸਕੇ ਤੇ ਜਿੰਨੀਆਂ ਵੀ ਕਿਸਾਨ ਜਥੇ ਬੰਦੀਆਂ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕੀ ਉਹ ਵੀ ਸਾਰੇ ਡਟ ਕੇ ਇਹਨਾਂ ਕਿਸਾਨ ਵੀਰਾਂ ਦਾ ਫਸਾਦਈ ਉਹਨਾਂ ਨੂੰ ਮੁਆਵਜ਼ਾ ਲੈ ਕੇ ਦਈਏ। ਉਹ ਜਿੱਥੇ ਵੀ ਸਾਡੇ ਸਹਿਯੋਗ ਦੀ ਲੋੜ ਆ ਸੀ ਹਮੇਸ਼ਾ ਜੀ ਤੁਹਾਡੇ ਨਾਲ ਖੜੇ ਆ ਤੇ ਸਰਕਾਰ ਨੂੰ ਮੈਂ ਫਿਰ ਬੇਨਤੀ ਕਰਦਾ ਵੀ ਜਲਦੀ ਤੋਂ ਜਲਦੀ ਇਹਨਾਂ ਕਿਸਾਨ ਵੀਰਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਅਤੇ ਗੁਰੂ ਮਹਾਰਾਜ ਮਿਹਰ ਕਰਨ ਇਹਨਾਂ ਜਨਾਂ ਦੇ ਵਿੱਚ ਖਾਸ ਤੌਰ ਤੇ ਕਿ ਕਿਸੇ ਵੀ ਕਿਸਾਨ ਦੀ ਜਿਹੜੀ ਫਸਲ ਦਾ ਨੁਕਸਾਨ ਨਾ ਹੋਵੇ ਪੱਕੀ ਫਸਲ ਆ ਅੱਗ ਤੋਂ ਮੀਂਹ ਨੇਰੀ ਤੋਂ ਪ੍ਰਮਾਤਮਾ ਕਿਸੇ ਤਰ੍ਹਾਂ ਦੇ ਵੀ ਕਰੋਪੀ ਤੋਂ ਬਚਾ ਕੇ ਰੱਖੇ। ਸੁਪਰਮਤਮ ਸਾਰਿਆਂ ਨੂੰ ਹੀ ਸਾਰੇ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚੋਂ ਜੋ ਬੜੀਆਂ ਹੀ ਮੰਦ ਭਾ ਜੀਆਂ ਖਬਰਾਂ ਆ ਰਹੀਆਂ ਨੇ ਕਿ ਕਿਸਾਨ ਦੀ ਜਿਹੜੀ ਪੱਕੀ ਜਿਹੜੀ ਕਣਕ ਦੀ ਫਸਲ ਆ ਕਈ ਜਗ੍ਹਾ ਉਹਨੂੰ ਅੱਗ ਲੱਗੀ ਆ ਕਈ ਜਗ੍ਹਾ ਨਾਲ ਨੂੰ ਅੱਗ ਲੱਗੀ ਆ ਕਿਉਂਕਿ ਕਿਸਾਨ ਬੜੀ ਮਿਹਨਤ ਕਰਕੇ ਆਪਣੀ ਇਸ ਫਸਲ ਨੂੰ ਪਾਲਦਾ ਅਤੇ ਜਦੋਂ ਕਿਤੇ ਇਹ ਜੀ ਘਟਨਾ ਵਾਪਰ ਜਾਂਦੀ ਆ ਤਾਂ ਮੈਂ ਸਮਝਦਾ ਕਿ ਇਹ ਕਿਸਾਨ ਦਾ ਦੁੱਖ ਆ ਜਿਹੜਾ ਉਹ ਫਿਰ ਉਹ ਆਪ ਹੀ ਸਮਝ ਸਕਦਾ ਸੋ ਇਸ ਲਈ ਇਹਨਾਂ ਦਿਨਾਂ ਦੇ ਵਿੱਚ ਜਿੰਨਾ ਵੀ ਹੋ ਸਕਦਾ ਪਾ ਧਿਆਨ ਰੱਖੀ ਜਿੱਥੇ ਵੀ ਕਿਤੇ ਕੋਈ ਢਿੱਲੀਆਂ ਤਾਰਾਂ ਨੇ ਜਾਂ ਹੋਰ ਕਾਰਨ ਕੋਈ ਆਗਲ ਕਰਨ ਦੇ ਬਣ ਸਕਦੇ ਆ ਉਹਨਾਂ ਤੋਂ ਅਸੀਂ ਸੁਚੇਤ ਰਹੀਏ ਤੇ ਸਰਕਾਰ ਨੂੰ ਚਾਹੀਦਾ ਕਿ ਪੈਸਾ ਦੇਣੇ ਬਿਜਲੀ ਦੀ ਬੰਦ ਹੀ ਹੁੰਦੀ ਆ ਪਰ ਫਿਰ ਵੀ ਜਿੱਥੇ ਵੀ ਤਾਰਾਂ ਢਿੱਲੀਆਂ ਨੇ ਤਾਂ ਉਥੇ ਉਹ ਉਹ ਜਿਹੜੀ ਲਾਈਟ ਹੈਗੀ ਬੰਦ ਕੀਤੀ ਜਾਵੇ ਪੂਰੇ ਪੰਜਾਬ ਦੇ ਵਿੱਚੋਂ ਕਾਫੀ ਜਗ੍ਹਾ ਇਸ ਤਰ੍ਹਾਂ ਦੀ ਖਬਰ ਆਈਆਂ ਲੇਕਿਨ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਖਾਸ ਤੌਰ ਤੇ ਸਾਡੇ ਕੋਲ ਜਿਹੜੀ ਖਬਰ ਆਈ ਆ ਕਿ ਤਕਰੀਬਨ 4-500 ਏਕੜ ਜਿਹੜਾ ਇਕੱਠਾ ਹੀ ਜਿਹੜੀ ਕਣਕ ਅਤੇ ਨਾੜ ਕੰਡ ਦਾ ਜਿਹੜਾ ਸੜਿਆ ਬਾਜੀ ਦੇ ਵਿੱਚ ਬਹੁਤ ਸਾਰੇ ਜਿਹੜੇ ਗਰੀਬ ਕਿਸਾਨ ਸੀਗੇ ਬਹੁਤ ਸਾਰੇ ਉਹ ਕਿਸਾਨ ਜਿਨ੍ਹਾਂ ਨੇ ਠੇਕੇ ਤੇ ਲੈ ਕੇ ਜਿਹੜੀ ਉਹ ਉਹਨਾਂ ਨੇ ਕੰਮ ਵੀ ਕੀਤਾ ਹੋਈ ਸੀ ਜਿਵੇਂ ਠੇਕੇ ਤੇ ਜਿਹੜੀ ਉਹਨਾਂ ਕੋਲ ਉਸ ਤੋਂ ਬਿਨਾਂ ਕਈਆਂ ਦੀ ਮਸ਼ੀਨਰੀ ਵੀ ਟਰੈਕਟਰ ਵੀ ਸੜ ਗਏ ਨੇ ਉਹ ਪੰਜਾਬ ਸਰਕਾਰ ਤੋਂ ਮੈਂ ਇਹ ਮੰਗ ਕਰਦਾ ਕਿ ਜਲਦੀ ਤੋਂ ਜਲਦੀ ਕਿਸਾਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਅ ਯਾਨੀ ਕਿ ਮੁਆਵਜ਼ਾ ਮੁਆਵਜ਼ਾ ਜਿੰਨਾ ਬਣਦਾ ਵਾ ਤੇ 2022 ਕੋਨਟਰ ਦਾ ਅਸੀਂ ਲਾ ਕੇ ਦੇਖਦੇ ਹਾਂ ਕਣਕ ਦਾ ਤਾਂ ਉਹਦੇ ਹਿਸਾਬ ਦੇ ਨਾਲ ਬਾਕੀ ਤੂੜੀ ਵੀ ਜਿਹੜੀ ਬਣਨੀ ਸੀ ਕੀਤੇ ਦੇ ਵਿੱਚੋਂ ਸੋ ਉਹਦੇ ਹਿਸਾਬ ਦੇ ਨਾਲ ਜਿਹੜਾ ਇਹ ਮੁਆਵਜ਼ਾ ਕਿਸਾਨਾਂ ਨੂੰ ਮਿਲਣਾ ਚਾਹੀਦਾ ਤਾਂ ਜੋ ਜਿਹੜੇ ਇੱਕ ਕਿਸਾਨ ਵਿਚਾਰੇ ਜਿਨ੍ਹਾਂ ਨੇ ਠੇਕਾ ਵੀ ਦੇਣਾ ਵਾ ਜ਼ਿਮੀਦਾਰਾਂ ਦਾ ਜਿਹੜਾ ਜ਼ਮੀਨ ਠੇਕੇ ਤੇ ਲਈ ਆ ਅਤੇ ਖਰਚਾ ਵੀ ਸਾਰਾ ਜਿਹੜਾ ਆਪਦੇ ਕੋਲ ਕਰ ਚੁੱਕੇ ਨੇ ਸੋ ਉਹਨਾਂ ਦੀ ਪਰਪਾਈ ਹੋ ਸਕੇ ਤੇ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ ਸਾਰੇ ਡਟ ਕੇ ਇਹਨਾਂ ਕਿਸਾਨ ਵੀਰਾਂ ਦਾ ਪ੍ਰਸਾਦ ਹੀ ਉਹਨਾਂ ਨੂੰ ਮੁਆਵਜ਼ਾ ਲੈ ਕੇ ਦੇਈਏ ਸੋ ਜਿੱਥੇ ਵੀ ਸਾਡੇ ਸਹਿਯੋਗ ਦੀ ਲੋੜ ਆਸੀ ਹਮੇਸ਼ਾ ਜੀ ਤੁਹਾਡੇ ਨਾਲ ਖੜੇ ਆ ਤੇ ਸਰਕਾਰ ਨੂੰ ਮੈਂ ਫੇਰ ਬੇਨਤੀ ਕਰਦਾ ਵੀ ਜਲਦੀ ਤੋਂ ਜਲਦੀ ਇਹਨਾਂ ਕਿਸਾਨ ਵੀਰਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਅਤੇ ਗੁਰੂ ਮਹਾਰਾਜ ਮਿਹਰ ਕਰਨ ਇਹਨਾਂ ਜਨਾਂ ਦੇ ਵਿੱਚ ਖਾਸ ਤੌਰ ਤੇ ਕਿ ਕਿਸੇ ਵੀ ਕਿਸਾਨ ਦੇ ਜਿਹੜੀ ਫਸਲ ਦਾ ਨੁਕਸਾਨ ਨਾ ਹੋਵੇ ਪੱਕੀ ਫਸਲ ਆ ਅੱਗ ਤੋਂ ਮੀਂਹ ਹੀ ਰੀਤੋਂ ਪ੍ਰਮਾਤਮਾ ਕਿਸੇ ਤਰ੍ਹਾਂ ਦੇ ਵੀ ਕਰੋਪੀ ਤੋਂ ਬਚਾ ਕੇ ਰੱਖੇ ਸੋ ਪ੍ਰਮਾਤਮਾ ਸਾਰਿਆਂ ਨੂੰ ਹੀ ਸਾਰੇ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ